Mahakumbh 'ਚ ਵਾਇਰਲ ਹੋਣ ਵਾਲੀ monalisa ਨੂੰ ਆਫਰ ਹੋਈ ਫਿਲਮ। Mahakumbh 'ਚ ਮਾਲਾ ਵੇਚਣ ਆਈ monalisa ਇਨ੍ਹੀਂ ਦਿਨੀਂ ਸੁਰਖੀਆਂ ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ monalisa ਦੀ ਇੱਕ ਝਲਕ ਪਾਉਣ ਦੇ ਲਈ ਹਜ਼ਾਰਾਂ ਲੋਕ ਇਕੱਠੇ ਹੁੰਦੇ ਨੇ। monalisa ਲਗਾਤਾਰ ਖਬਰਾਂ ਦੀਆਂ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। monalisa ਦੀਆਂ ਅੱਖਾਂ ਲੋਕਾਂ ਨੂੰ ਬਹੁਤ ਹੀ ਆਕਰਸ਼ਿਤ ਕਰਦੀਆਂ ਨੇ, ਪਰ ਇਨ੍ਹੀਂ ਦਿਨੀਂ ਪ੍ਰਸਿੱਧੀ ਦੇਖ ਕੇ monalisa ਬਹੁਤ ਖੁਸ਼ ਨਹੀਂ ਹੈ। monalisa ਕਹਿੰਦੀ ਹੈ ਕਿ ਉਹ ਪਰੇਸ਼ਾਨ ਹੈ ਕਿਉਂਕਿ ਕੋਈ ਵੀ ਅਣਜਾਣ ਵਿਅਕਤੀ ਆ ਕੇ ਉਸ ਦੇ ਨਾਲ ਸੈਲਫੀ ਲੈ ਰਿਹਾ ਹੈ, ਜਿਸ ਕਾਰਨ ਉਸ ਨੂੰ ਬੇਆਰਾਮ ਹੋ ਰਿਹਾ ਹੈ। monalisa ਦੀ ਵਧਦੀ ਲੋਕਪ੍ਰਿਯਤਾ ਨੂੰ ਦੇਖ ਕੇ ਯੂਟਿਊਬਰ ਅਤੇ ਮੀਡੀਆ ਉਸ ਤੋਂ ਪੁੱਛ ਰਹੇ ਨੇ ਕਿ ਉਹ ਕਦੋਂ ਵਿਆਹ ਕਰ ਰਹੀ ਹੈ ਜਾਂ ਜੇਕਰ ਉਸ ਨੂੰ ਫਿਲਮਾਂ ਦੀ ਪੇਸ਼ਕਸ਼ ਮਿਲਦੀ ਹੈ ਤਾਂ ਕੀ ਉਹ ਕਰੇਗੀ। ਤੁਹਾਨੂੰ ਦੱਸ ਦਈਏ ਕਿ monalisa ਹਮੇਸ਼ਾ ਤੋਂ ਫਿਲਮਾਂ ਵਿੱਚ ਕੰਮ ਕਰਨ ਵਿੱਚ ਦਿਲਚਸਪੀ ਰੱਖਦੀ ਸੀ, ਪਰ ਲੱਗਦਾ ਹੈ ਕਿ ਇਸ Mahakumbh 'ਚ ਆਉਣ ਦੇ ਨਾਲ ਉਸ ਦੀ ਇੱਛਾ ਪੂਰੀ ਹੋ ਗਈ ਹੈ। monalisa ਨੂੰ ਇੱਕ ਵੱਡੀ ਫਿਲਮ ਦੀ ਪੇਸ਼ਕਸ਼ ਮਿਲੀ ਹੈ। ਕਿਹਾ ਜਾ ਰਿਹਾ ਹੈ ਕਿ ਫਿਲਮ ਨਿਰਮਾਤਾ ਸਨੋਜ ਮਿਸ਼ਰਾ ਨੇ ਆਉਣ ਵਾਲੀ ਫਿਲਮ ਦ ਡਾਇਰੀ ਆਫ ਮਨੀਪੁਰ 'ਚ monalisa ਨੂੰ ਮੁੱਖ ਅਦਾਕਾਰਾ ਦਾ ਆਫਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ monalisa ਦਾ ਪਰਿਵਾਰ ਵੀ ਉਸ ਲਈ ਸਹਿਮਤ ਹੋ ਗਿਆ ਹੈ। ਜੇਕਰ ਰਿਪੋਰਟਾਂ ਦੀ ਮੰਨੀਏ ਤਾਂ monalisa ਇੱਕ ਸੇਵਾ ਮੁਕਤ ਫੌਜੀ ਦੀ ਧੀ ਦੀ ਭੂਮਿਕਾ ਨਿਭਾਉਂਦੀ ਹੋਈ ਨਜ਼ਰ ਆਏਗੀ। ਇਸ ਫਿਲਮ ਦੀ ਸ਼ੂਟਿੰਗ ਉੱਤਰ ਪੂਰਬੀ ਭਾਰਤ ਦੇ ਵੱਖ-ਵੱਖ ਸਥਾਨਾਂ ਤੇ ਕੀਤੀ ਜਾਏਗੀ। ਇਸ ਫਿਲਮ ਦੀ ਸ਼ੂਟਿੰਗ ਲਗਭਗ ਜੂਨ ਤੱਕ ਜਾਰੀ ਰਹੇਗੀ ਅਤੇ ਇਹ ਫਿਲਮ ਅਕਤੂਬਰ ਜਾਂ ਨਵੰਬਰ ਵਿੱਚ ਰਿਲੀਜ਼ ਹੋਏਗੀ। ਤੁਹਾਨੂੰ ਦੱਸ ਦਈਏ ਕਿ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ monalisa ਨੂੰ ਅਦਾਕਾਰੀ ਦੀ ਸਿਖਲਾਈ ਦਿੱਤੀ ਜਾਏਗੀ। monalisa ਨੂੰ ਇਸ ਸਿਖਲਾਈ ਲਈ ਮੁੰਬਈ ਭੇਜਿਆ ਜਾ ਰਿਹਾ ਹੈ, ਪਰ ਇਸ ਤੋਂ ਪਹਿਲਾਂ ਨਿਰਦੇਸ਼ਕ ਸਨੋਜ ਮਿਸ਼ਰਾ ਦੀ ਟੀਮ monalisa ਦੇ ਘਰ ਆਵੇਗੀ ਤੇ ਉਸ ਨੂੰ ਮਿਲੇਗੀ। ਮੁਤਾਬਿਕ ਤਾਂ ਇਹੀ ਜਾਣਕਾਰੀ ਸਾਹਮਣੇ ਆ ਰਹੀ ਹੈ। ਹਾਲਾਂਕਿ ਇਹ ਸੱਚ ਹੈ ਜਾਂ ਝੂਠ, ਇਸ ਗੱਲ ਦੀ ਪੁਸ਼ਟੀ ਹਜੇ ਨਹੀਂ ਕੀਤੀ ਜਾ ਸਕਦੀ, ਪਰ monalisa ਨੂੰ ਫਿਲਮ ਦਾ ਆਫਰ ਮਿਲਿਆ। ਸੋ ਦੇਖਣਾ ਇਹ ਬਾਕੀ ਹੈ ਕਿ ਵਾਕਈ monalisa ਹੁਣ ਇੱਕ ਐਕਟਰਸ ਦੇ ਰੂਪ ਵਿੱਚ ਉੱਭਰਨ ਵਾਲੀ ਹੈ।